ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਲਈ ਕੱਟ ਪੀਸ ਲੈ ਕੇ ਆ ਚੁੱਕੇ ਹਾਂ। ਕੱਟ ਪੀਸ ਜੋ ਓਪਨ ਕੀਤੇ ਜਾਣਗੇ ਜੀ, 6 ਦਸੰਬਰ ਨੂੰ ਕੀਤੇ ਜਾਣਗੇ। 6 ਦਸੰਬਰ ਨੂੰ ਸਵੇਰੇ 10:30 ਵਜੇ ਕੱਟ ਪੀਸ ਓਪਨ ਕੀਤੇ ਜਾਣਗੇ। ਰਸੀਆ ਬ੍ਰਾਂਡ ਦੇ ਕੱਟ ਪੀਸ ਹੈ ਜੀ ਐਂਡ ਵੈਲਵਟ ਦੇ ਕੱਟ ਪੀਸ ਹੈ ਜੀ। ਤਿੰਨ ਪਾਰਸਲ ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੇ ਜੀ, ਇਹ ਤਿੰਨੇ ਵੈਲਵਟ ਦੇ ਕੱਟ ਪੀਸ ਹੈ ਜੀ। ਕੱਲ੍ਹ ਸਵੇਰੇ 6 ਦਸੰਬਰ ਨੂੰ ਜੀ, ਸ਼ੁੱਕਰਵਾਰ ਨੂੰ 10:30 ਵਜੇ ਕਰਾਂਗੇ ਓਪਨ ਜੀ। ਸਟਾਕ ਕਾਫੀ ਹੈ ਜੀ ਕੱਲ੍ਹ ਵੈਲਵਟ ਦਾ ਜੀ। ਹਰ ਕਸਟਮਰ ਨੂੰ ਕੱਲ੍ਹ ਪੀਸ ਮਿਲਣਗੇ, because ਅੱਜ ਬਹੁਤ ਜ਼ਿਆਦਾ ਸਟਾਕ ਹੈ ਜੀ ਵੈਲਵਟ ਦਾ। ਵੈਲਵਟ ਦਾ ਜੋ ਕੱਟ ਪੀਸਾਂ ਦਾ ਰੇਟ ਰਹਿਣਾ ਜੀ, 200 ਰੁਪਏ ਮੀਟਰ ਰਹਿਣਾ ਜੀ। 200 ਰੁਪਏ ਮੀਟਰ ਰੇਟ ਰਹਿਣਾ ਹੈ ਵੈਲਵਟ ਦੇ ਕੱਟ ਪੀਸ ਦਾ ਜੀ। 2.5 ਮੀਟਰ ਦੀ ਸ਼ਰਟ 500 ਦੀ ਬਣਨੀ ਹੈ ਜੀ, 2 ਮੀਟਰ ਦੀ ਸ਼ਰਟ 400 ਦੀ ਬਣਨੀ ਹੈ। ਹਾਂਜੀ, ਡਿਜੀਟਲ ਕੱਟ ਪੀਸ ਹੁੰਦੇ ਜੀ ਇਹ ਵੈਲਵਟ ਦੇ ਜੀ। ਲਾਸਟ ਟਾਈਮ ਵੀ ਜਦੋਂ ਅਸੀਂ ਓਪਨ ਕੀਤੇ ਸੀ, ਬਹੁਤ ਵਧੀਆ ਰਿਸਪੌਂਸ ਸੀ ਜੀ। ਅੱਜ ਕੰਪਨੀ ਨੇ ਸਾਨੂੰ ਤਿੰਨ ਪਾਰਸਲ ਭੇਜੇ ਜੀ ਅਤੇ ਤੁਹਾਨੂੰ ਡਿਜ਼ਾਈਨ ਸ਼ੋਅ ਕਰਾਂਗੇ ਜੀ ਕੁਝ ਕੁ ਮਿੰਟਾਂ ਦੇ ਵਿੱਚ। ਅਤੇ ਜੋ ਸਾਡੇ ਨਿਊ ਸਬਸਕ੍ਰਾਈਬਰ ਹੈ ਜੀ, ਉਹਨਾਂ ਨੂੰ ਦੱਸ ਦਈਏ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਸਥਿਤ ਹੈ। ਮਾਨਸਾ ਬੱਸ ਸਟੈਂਡ ਤੋਂ ਜੀ ਅੰਗਰੇਜ਼ ਮਿੱਤਲ ਵਾਲੀ ਗਲੀ 'ਚ ਜਾਂ ਡੱਬੇ ਵਾਲੀ ਗਲੀ 'ਚ ਇਹ ਦੁਕਾਨ ਹੈ ਜੀ। ਹਾਂਜੀ, ਕੱਟ ਪੀਸਾਂ ਦਾ ਸਾਡਾ ਕੰਮ ਹੈ ਜੀ। ਮੋਸਟਲੀ ਅਸੀਂ ਕੱਟ ਪੀਸਸ ਦੀਆਂ ਵੀਡੀਓ YouTube ਦੇ ਉੱਤੇ ਅਪਲੋਡ ਕਰਦੇ ਹਾਂ ਜੀ। ਹਾਂਜੀ, ਕੋਈ ਹੋਲਸੇਲ ਦੇ ਵਿੱਚ ਵੀ ਕੱਟ ਪੀਸ ਖਰੀਦਣਾ ਚਾਹੁੰਦਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਹਾਂਜੀ, ਅਤੇ ਰੈਗੂਲਰ ਅਸੀਂ ਰਿਟੇਲ ਦੇ ਵਿੱਚ ਵੀ ਕੱਟ ਪੀਸ ਸੇਲ ਕਰਦੇ ਹਾਂ ਜੀ। ਕੋਈ ਵੇਚਣ ਲਈ ਲੈਣਾ ਚਾਹੁੰਦਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਹਾਂਜੀ, ਓਪਨ ਕਰ ਦਿਓ ਕੱਟ ਪੀਸ ਜੀ। ਵੈਲਵਟ ਦੇ ਬਹੁਤ ਹੀ ਸੋਹਣੇ ਪ੍ਰਿੰਟਿੰਗ ਦੇ ਵਿੱਚ ਆਇਆ ਮਾਲ ਜੀ। ਲੜਕਾ ਕਰ ਰਿਹਾ ਓਪਨ ਜੀ। ਹਾਂਜੀ, ਪਿਓਰ ਵੈਲਵਟ ਦੇ ਕੱਟ ਪੀਸ ਰਹਿਣਗੇ ਜੀ, ਰਸੀਆ ਬ੍ਰਾਂਡ ਦੇ ਜੀ। 200 ਰੁਪਏ ਮੀਟਰ ਰੇਟ ਰਹਿਣਾ ਜੀ ਕੱਟ ਪੀਸਾਂ ਦਾ ਜੀ, 200 ਰੁਪਏ ਪਰ ਮੀਟਰ ਜੀ। ਇਸ ਦੀ ਜਿਹੜੀ ਕੱਟਸ ਹੁੰਦੀ ਹੈ ਜੀ, 1 ਮੀਟਰ, 1.5 ਮੀਟਰ, 2 ਮੀਟਰ, 2.5 ਮੀਟਰ, 3, 3.5, 4, 4.5, 5, 5 ਮੀਟਰ ਤੱਕ ਦੇ ਇਹਨਾਂ ਵਿੱਚ ਕੱਟ ਪੀਸ ਹੁੰਦੇ ਜੀ ਵੈਲਵਟ ਦੇ। ਡਾਰਕ ਰੰਗ ਵੀ ਹੁੰਦੇ ਆ ਜੀ ਅਤੇ ਫਿੱਕੇ ਰੰਗ ਵੀ ਹੁੰਦੇ ਆ। ਦੋਨੇ ਤਰ੍ਹਾਂ ਦੇ ਚਾਰਟ ਤੁਹਾਨੂੰ ਮਿਲਣਗੇ ਜੀ। ਡਿਜ਼ਾਈਨ ਬਹੁਤ ਹੁੰਦੇ ਆ ਜੀ, ਐਵੇਂ ਨਹੀਂ ਕਿ ਇੱਕ ਨਾਲ ਦੇ ਹੀ ਪੀਸ ਹੁੰਦੇ ਜੀ। ਜੇ ਇਹਨਾਂ ਵਿੱਚ ਜਿੰਨੇ ਡਿਜ਼ਾਈਨ ਕੰਪਨੀ ਬਣਾਉਂਦੀ ਹੈ ਜੀ, ਸਾਰੇ ਤਰ੍ਹਾਂ ਦਾ ਮਾਲ ਹੁੰਦਾ ਜੀ ਕੱਟ ਪੀਸ ਦੇ ਵਿੱਚ। ਅਤੇ ਕੱਲ੍ਹ ਜੋ ਵਿਜ਼ਿਟ ਕਰੂਗਾ ਜੀ, ਉਹਨੂੰ ਬੈਨੀਫਿਟ ਜ਼ਰੂਰ ਮਿਲਣਾ ਜੀ, ਕਿਉਂਕਿ ਉਹਨਾਂ ਦੇ ਕੰਪਲੀਟ ਸੂਟ ਹੀ ਬਣ ਜਾਣੇ ਆ ਕੱਲ੍ਹ ਜੀ। ਕੋਈ ਐਵੇਂ ਨਹੀਂ ਕਿ 2 ਮੀਟਰ ਹੀ ਮਿਲੂਗਾ ਜਾਂ 2.5 ਮੀਟਰ ਹੀ ਮਿਲੂਗਾ, because ਆਪਣੇ ਕੋਲ ਅੱਜ ਤਿੰਨ ਪਾਰਸਲ ਹੈ ਜੀ। ਜਦੋਂ ਕੁਆਂਟਿਟੀ ਜ਼ਿਆਦਾ ਹੋਵੇ ਜੀ, ਫਿਰ ਮਾਲ ਵੀ ਜ਼ਿਆਦਾ ਸੂਟ ਵੀ ਜ਼ਿਆਦਾ ਨਿਕਲਦੇ ਜੀ। ਆਹ ਤੁਸੀਂ ਦੇਖ ਸਕਦੇ ਹੋ, ਹਜੇ ਇੱਕ ਪਾਰਸਲ ਖੋਲ੍ਹ ਰਹੇ ਹਾਂ ਜੀ, ਫਿਰ ਦੂਸਰਾ ਪਾਰਸਲ ਖੋਲ੍ਹਾਂਗੇ ਜੀ।
ਡਿਜ਼ਾਈਨ ਮੋਸਟਲੀ ਬਹੁਤ ਹੀ ਜ਼ਿਆਦਾ ਵਧੀਆ ਜੀ। ਹਾਂਜੀ, ਮੋਸਟਲੀ ਅਸੀਂ ਚੰਗੇ ਘਰ ਦੀ ਹੀ ਕੱਟ ਪੀਸ ਸੇਲ ਕਰਦੇ ਹਾਂ ਜੀ, ਜਿਨ੍ਹਾਂ ਦੀ ਕੰਪਲੇਂਟ ਨਾ ਮਾਤਰ ਹੀ ਹੋਵੇ ਜੀ, ਜਿਨ੍ਹਾਂ ਦੀ ਕੰਪਲੇਂਟ ਹੋਵੇ ਹੀ ਨਾ ਬਿਲਕੁਲ ਵੀ ਜੀ। ਇਹ ਬਹੁਤ ਹੀ ਚੰਗੇ ਘਰ ਦਾ ਬ੍ਰੈਂਡ ਹੈ ਜੀ ਰਸੀਆ ਜੀ, ਅਤੇ ਇਸ ਦਾ ਮਾਲ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ, ਬਹੁਤ ਹੀ ਸਪੀਡ ਨਾਲ ਵਿਕਦਾ ਜੀ। ਹਾਂਜੀ, ਕੱਲ੍ਹ ਕੱਟ ਪੀਸ ਦਾ ਸੇਲ ਮੇਲਾ ਰਹਿਣਾ ਜੀ ਵੈਲਵਟ ਦਾ ਜੀ। ਸਰਦੀਆਂ ਦੇ ਰਹਿਣਗੇ ਇਹ ਕੱਟ ਪੀਸ ਜੀ, ਵੈਲਵਟ ਦੇ ਕੱਟ ਪੀਸ ਰਹਿਣਗੇ ਜੀ। ਮੋਸਟਲੀ ਵੱਡੇ ਪੀਸ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੇ ਹੋਣਗੇ ਆਏ ਹੈ। ਮੋਸਟਲੀ ਅਸੀਂ ਵੱਡੇ ਪੀਸ ਹੀ ਕੰਪਨੀ ਤੋਂ ਔਡਰ ਕਰਦੇ ਹਾਂ ਜੀ। ਇੰਨੇ ਅਨਕਾਊਂਟੇਬਲ ਡਿਜ਼ਾਈਨ ਨੇ ਜੀ, ਅਸੀਂ ਖੁਦ ਵੀ ਨਹੀਂ ਗਿਣ ਸਕਦੇ ਜੀ। ਅਤੇ 200 ਰੁਪਏ ਮੀਟਰ ਰੇਟ ਹੈ ਜੀ ਵੈਲਵਟ ਦੇ ਕੱਟ ਪੀਸਾਂ ਦਾ। ਹਾਂਜੀ, ਮਤਲਬ 5 ਮੀਟਰ ਸੂਟ 1000 ਰੁਪਏ ਦਾ ਬਣਦਾ ਜੀ, ਅਤੇ 2.5 ਮੀਟਰ ਦੀ ਸ਼ਰਟ ਬਣਦੀ ਹੈ ਜੀ ਸਿਰਫ 500 ਰੁਪਏ ਦੇ ਵਿੱਚ ਜੀ। ਬਹੁਤ ਸਾਰੇ ਡਿਜ਼ਾਈਨ ਆਉਂਦੇ ਆ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਡਿਜ਼ਾਈਨਿੰਗ ਏ ਕਲਾਸ ਹੁੰਦੀ ਹੈ ਜੀ ਇਹਨਾਂ ਦੀ। ਰਸੀਆ ਬ੍ਰੈਂਡ ਦੀ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ ਜੀ। ਹੁਣ ਇੱਕ ਹੋਰ ਪਾਰਸਲ ਓਪਨ ਕਰ ਲਓ। ਅਸੀਂ ਅੱਜ ਦੋ ਪਾਰਸਲ ਹੀ ਓਪਨ ਕਰਕੇ ਦਿਖਾਵਾਂਗੇ ਜੀ, ਕਿਉਂਕਿ ਸੇਮ ਤਰ੍ਹਾਂ ਦਾ ਮਾਲ ਹੈ ਜੀ। ਜਦੋਂ ਕੱਲ੍ਹ ਓਪਨ ਕਰਾਂਗੇ ਜੀ 10:30 ਵਜੇ ਜੀ, ਜੇ ਮਾਲ ਦੀ ਲੋੜ ਪਈ ਜੀ ਹੋਰ ਜ਼ਿਆਦਾ ਤਾਂ ਤੀਸਰਾ ਪਾਰਸਲ ਵੀ ਆਪਾਂ ਓਪਨ ਕਰਾਂਗੇ। ਹਾਂਜੀ, ਬਾਕੀ ਕੋਈ ਹੋਲਸੇਲ 'ਚ ਖਰੀਦਣਾ ਚਾਹੁੰਦਾ ਜੀ, ਕੱਲ੍ਹ ਜ਼ਰੂਰ ਵਿਜਿਟ ਕਰ ਲਏ ਜੀ, ਕਿਉਂਕਿ ਅੱਜ ਸਾਡੇ ਕੋਲ ਕਾਫੀ ਕੁਆਂਟਿਟੀ ਹੈ। ਜੇ ਕੋਈ ਹੋਲਸੇਲ ਦੇ ਵਿੱਚ ਕੱਟ ਪੀਸ ਲੈਣਾ ਚਾਹੁੰਦਾ ਜੀ ਤਾਂ ਉਹਨਾਂ ਨੂੰ ਹੋਲਸੇਲ ਦੇ ਵਿੱਚ ਵੀ ਮਿਲ ਜਾਣਗੇ ਜੀ। ਨਹੀਂ ਤਾਂ ਮੋਸਟਲੀ ਇੱਕ ਦੋ ਪਾਰਸਲ ਆਉਂਦੇ ਹੁੰਦੇ ਆ ਜੀ, ਅਤੇ ਉਹ ਸਾਡੇ ਆਮ ਕਸਟਮਰ ਲਈ ਹੁੰਦੇ ਆ ਜੀ। ਅਤੇ ਕੱਲ੍ਹ ਸਾਡੇ ਕੋਲ ਕਾਫੀ ਮਾਲ, ਅੱਜ ਸਾਡੇ ਕੋਲ ਕਾਫੀ ਮਾਲ ਆਇਆ ਜੀ ਵੈਲਵਟ ਦੇ ਕੱਟ ਪੀਸਾਂ ਦਾ। ਕੋਈ ਹੋਲਸੇਲ ਲਈ ਵੀ ਖਰੀਦਣਾ ਦਾ ਚਾਹਵਾਨ ਹੈ ਜੀ ਤਾਂ ਉਹਨਾਂ ਨੂੰ ਕੱਟ ਪੀਸ ਮਿਲ ਜਾਣਗੇ।
12 ਨੂੰ 8 ਤੱਕ ਖੜਾ ਦੋਏ ਵਾਲੇ ਖੜਦੇ ਪਏ।
ਹਾਂਜੀ, ਆਹ ਤੁਸੀਂ ਇੱਕ ਵਾਰ ਡਿਜ਼ਾਈਨਿੰਗ ਚੈੱਕ ਕਰਵਾ ਦਾਂ ਜੀ ਤੁਹਾਨੂੰ। ਡਿਜ਼ਾਈਨ ਅਨਕਾਊਂਟੇਬਲ ਡਿਜ਼ਾਈਨ ਨੇ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਰੇ ਪ੍ਰਿੰਟ ਡਿਫਰੈਂਟ ਡਿਫਰੈਂਟ ਹੈ ਜੀ। ਵੈਲਵਟ ਦੇ ਰਹਿਣਗੇ ਕੱਟ ਪੀਸ ਜੀ। ਹਾਂਜੀ, ਇਹ ਸੈਕਿੰਡ ਪਾਰਸਲ ਆਪਣਾ ਓਪਨ ਹੋ ਰਿਹਾ ਜੀ। ਇਸ ਨੂੰ ਅਲੱਗ ਸਾਈਡ 'ਤੇ ਹੀ ਓਪਨ ਰੱਖਿਓ, ਠੀਕ ਹੈ। ਹਾਂਜੀ, ਵੈਲਵਟ ਦੇ ਕਸਟਮਰ ਬਹੁਤ ਡਿਮਾਂਡ ਕਰ ਰਹੇ ਸੀ, ਸੋ ਅਸੀਂ ਕਸਟਮਰ ਲਈ ਲੈ ਕੇ ਆਏ ਜੀ ਵੈਲਵਟ ਦੇ ਕੱਟ ਪੀਸ ਜੀ।
ਹਰ ਕਸਟਮਰ ਨੂੰ ਮਿਲਣਗੇ ਜੀ ਕੱਲ੍ਹ ਕੱਟ ਪੀਸ, ਕੋਈ ਇਹ ਨਹੀਂ ਕਹਿ ਸਕਦਾ ਕਿ ਸਾਨੂੰ ਕੱਟ ਪੀਸ ਨਹੀਂ ਮਿਲੇ, ਕਿਉਂਕਿ ਅੱਜ ਕੁਆਂਟਿਟੀ ਜ਼ਿਆਦਾ ਹੈ ਕੱਟ ਪੀਸਸ ਦੀ। ਜੋ ਵੀ ਵੈਲਵਟ ਦੇ ਕੱਟ ਪੀਸ ਲੈਣ ਦਾ ਚਾਹਵਾਨ ਹੈ ਜੀ, ਉਹ ਕੱਲ੍ਹ ਜ਼ਰੂਰ ਵਿਜ਼ਿਟ ਕਰੇ ਜੀ। ਜਿਵੇਂ 2.5 ਮੀਟਰ ਸ਼ਰਟ 500 ਦੀ ਪੈ ਗਈ ਜੀ। ਏਕੇ ਟੈਕਸ ਦਾ ਪਸ਼ਮੀਨਾ ਵੀ ਆਪਣੇ ਕੋਲ ਆਇਆ ਹੋਇਆ ਜੀ। ਇਹ 500 ਦਾ 5 ਮੀਟਰ ਦਾ ਸੂਟ ਹੈ ਜੀ। ਇਹਦੇ ਨਾਲ 2.5 ਮੀਟਰ ਦੀ ਸਲਵਾਰ ਲਗਾ ਕੇ ਤੁਹਾਡਾ ਸੂਟ 750 ਦੇ ਵਿੱਚ ਰੈਡੀ ਹੋ ਜਾਣਾ ਜੀ। ਇਹ ਆਮ ਕੁਆਲਿਟੀ ਨਹੀਂ ਹੈਗੀ ਵੈਲਵਟ ਦੀ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਵਿੱਚ ਮਾਲ ਹੈ ਜੀ। ਜੋ ਇਹ ਸੈਕਿੰਡ ਪਾਰਸਲ ਆਇਆ ਜੀ, ਇਸ ਦੇ ਵਿੱਚ ਡਾਰਕ ਕਲਰ ਦਾ ਮਾਲ ਆਇਆ ਜੀ। ਆ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਸੋਹਣੇ ਡਿਜ਼ਾਈਨ ਨਿਕਲ ਰਹੇ ਜੀ। ਤੁਹਾਨੂੰ ਨਾ ਇਸ ਦੇ ਨਾਲ ਜੀ ਕੱਲ੍ਹ ਬੈਨੀਫਿਟ ਹੋਰ ਵੀ ਮਿਲਣੇ ਨੇ, ਜਿਵੇਂ ਮੈਚਿੰਗ ਸੂਟ ਆਉਂਦੇ ਆ ਜੀ, ਇਹਨਾਂ ਦੇ ਵੀ ਪਲੇਨ ਸਟੱਫ ਦੀਆਂ ਬੋਟਮਸ ਵੀ ਆਈ ਹੈ ਜੀ। ਜਿਵੇਂ ਆ ਮੈਚਿੰਗ ਕਰਕੇ ਸੂਟ ਰੈਡੀ ਹੋ ਜਾਣਾ ਜੀ। ਇਸ ਤਰ੍ਹਾਂ ਤੁਹਾਨੂੰ ਪਲੇਨ ਮਾਲ ਵੀ ਵੈਲਵਟ ਦਾ ਮਿਲਣਾ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ, ਬਿਊਟੀਫੁਲ ਡਿਜ਼ਾਈਨ ਜੀ। ਕਾਫੀ ਮਾਤਰਾ ਦੇ ਵਿੱਚ ਇਹ ਡਿਜ਼ਾਈਨ ਹੈ ਜੀ ਅਤੇ ਮੋਸਟਲੀ ਵੱਡੇ ਕੱਟ ਪੀਸ ਲੱਗ ਰਹੇ ਹੈ ਜੀ। ਆਹ ਡਿਜ਼ਾਈਨ ਵੀ ਤੁਸੀਂ ਹੁਣ ਚੈੱਕ ਕਰ ਲਓ ਜੀ, ਡਿਜ਼ਾਈਨ ਇਹ ਵੀ ਬਹੁਤ ਸੋਹਣੇ ਜੀ। ਕੱਲ੍ਹ ਮਿਸ ਨਾ ਕਰਿਓ ਜੀ, because ਮਾਲ ਇੰਨਾ ਜ਼ਿਆਦਾ ਵਧੀਆ ਆਇਆ ਜੀ ਕੱਟ ਪੀਸਾਂ ਦਾ, ਵੈਲਵਟ ਦੇ ਦਾ, ਵੱਡੇ ਪੀਸਾਂ ਦੇ ਵਿੱਚ ਆਇਆ ਜੀ। ਕੱਲ੍ਹ ਸਵੇਰੇ 10:30 ਵਜੇ ਓਪਨ ਕੀਤੇ ਜਾਣਗੇ, ਦਿਨ ਸ਼ੁੱਕਰਵਾਰ ਨੂੰ ਜੀ, 6 ਤਰੀਕ ਨੂੰ ਜੀ, 6 ਦਸੰਬਰ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰੇ 10:30 ਵਜੇ ਕੱਟ ਪੀਸ ਓਪਨ ਕੀਤੇ ਜਾਣਗੇ। ਕਾਫੀ ਕੁਆਂਟਿਟੀ ਦੇ ਵਿੱਚ ਮਾਲ ਹੈ ਜੀ ਆਪਣੇ ਕੋਲ ਵੈਲਵਟ ਦੇ ਕੱਟ ਪੀਸਾਂ ਦਾ ਜੀ। ਹਰ ਕਿਸੇ ਨੂੰ ਕੱਟ ਪੀਸ ਮਿਲਣਗੇ ਕੱਲ੍ਹ ਜੀ, ਅਤੇ ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ। ਜਿਨ੍ਹਾਂ ਦਾ 2 ਮੀਟਰ ਕੱਪੜਾ ਲੱਗਦਾ ਜੀ, ਉਹਨਾਂ ਦਾ 650 ਦੇ ਵਿੱਚ ਸੂਟ ਪੈ ਜਾਣਾ ਜੀ। ਜਿਵੇਂ 2 ਮੀਟਰ ਦੀ ਸ਼ਰਟ 400 ਰੁਪਏ ਦੀ, 2.5 ਮੀਟਰ ਦਾ ਪਸ਼ਮੀਨਾ ਜੀ 250 ਰੁਪਏ ਦਾ, 650 ਦੇ ਵਿੱਚ ਇੱਕ ਵਧੀਆ ਸੂਟ ਰੈਡੀ ਹੋ ਜਾਣਾ ਜੀ। ਹਾਂਜੀ, ਇਹ ਕੱਟ ਪੀਸ ਦਾ ਮਾਲ ਹੈ ਜੀ। ਪਲੱਸ ਜੋ ਅਸੀਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਕੱਟ ਪੀਸ ਓਪਨ ਕਰਦੇ ਹਾਂ ਜੀ, ਨਾਲ ਅਸੀਂ ਔਫਰਸ ਵੀ ਦਿੰਦੇ ਹਾਂ ਦੁਪੱਟਿਆਂ ਦੇ ਉੱਤੇ ਜੀ। ਕੱਲ੍ਹ ਜੋ ਦੁਪੱਟਿਆਂ ਦੀ ਔਫਰ ਰਹਿਣੀ ਹੈ ਜੀ, ਚਨੂਨ ਦੇ ਦੁਪੱਟੇ ਦੀ ਰਹਿਣੀ ਹੈ ਜੀ। ਚਨੂਨ ਦੇ ਦੁਪੱਟੇ ਸਾਡੇ ਕੋਲ ਸਟੋਕ ਦੇ ਵਿੱਚ ਆ ਚੁੱਕੇ ਹੈ ਜੀ, 100 ਕੁ ਦੁਪੱਟਾ ਸਟੋਕ ਦੇ ਵਿੱਚ ਆਇਆ ਜੀ। ਪਰ ਜੋ ਅੱਜ ਕੱਲ੍ਹ ਅਸੀਂ ਦੁਪੱਟੇ ਦੇਵਾਂਗੇ ਜੀ, ਉਹ ਦੁਪੱਟੇ ਨਾ ਸਨਸ਼ਾਈਨ ਕੰਪਨੀ ਦੇ ਹੋਣਗੇ ਜੀ ਅਤੇ ਨਾ ਹੀ ਬੈਟਸਨ ਕੰਪਨੀ ਦੇ ਹੋਣਗੇ। ਉਹ ਇੱਕ ਨਵੇਂ ਬ੍ਰੈਂਡ ਦੇ ਦੁਪੱਟਾ ਹੋਊਗਾ ਜੀ ਨਵੇਂ ਬ੍ਰੈਂਡ ਦੇ ਵਿੱਚ, ਅਤੇ ਉਸਦਾ ਰੇਟ 200 ਰੁਪਏ ਦਾ 2.5 ਮੀਟਰ ਰਹਿਣਾ ਜੀ।
ਕਿਉਂਕਿ ਜੋ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੁਪੱਟਾ ਦਿੱਤਾ ਸੀ ਚਨੂਨ ਦਾ ਜੀ, ਉਹ ਬੈਟਸਨ ਕੰਪਨੀ ਦਾ ਦਿੱਤਾ ਸੀ, ਬਟ ਇਸ ਵਾਰ ਜੋ ਅਸੀਂ ਦੁਪੱਟਾ ਦੇ ਰਹੇ, ਇੱਕ ਨਿਊ ਬ੍ਰਾਂਡ ਦਾ ਦੇ ਰਹੇ ਹਾਂ ਜੀ। ਉਸ ਦਾ ਰੇਟ ਰਹਿਣਾ ਜੀ 200 ਰੁਪਏ ਦਾ। 2.5 ਮੀਟਰ ਦਾ ਦੁਪੱਟਾ ਰਹੂਗਾ 200 ਰੁਪਏ ਦਾ ਚਨੂਨ ਦਾ ਜੀ। ਹਾਂਜੀ, ਅਤੇ ਬਾਕੀ ਜੋ ਮੈਰੀਗੋਲਡ ਦੇ ਕੱਟ ਪੀਸ ਹੈ ਜੀ, ਹਮੇਸ਼ਾ ਅਸੀਂ 2 ਮੀਟਰ ਦੀ ਕੱਟ ਲੈ ਕੇ ਆਉਂਦੇ ਸੀ ਤੁਹਾਡੇ ਲਈ ਮੈਰੀਗੋਲਡ ਦੇ ਕੱਟ ਪੀਸਾਂ ਦੀ। ਅੱਜ ਸਾਡੇ ਕੋਲ ਜੀ ਇੱਕ 70-80 ਪੀਸ ਆਇਆ ਜੀ ਮੈਰੀਗੋਲਡ ਦੇ। ਇਹ 2.25 ਮੀਟਰ ਦੀ ਕੱਟ ਦੇ ਵਿੱਚ ਹੈ ਜੀ ਸਾਰਾ ਮਾਲ। ਇਹ 350 ਰੁਪਏ ਦਾ ਪੀਸ ਹੈ ਜੀ, ਇੱਕ ਪੀਸ 350 ਰੁਪਏ ਦਾ ਜੀ, 2.25 ਮੀਟਰ ਦਾ ਜੀ। ਹਾਂਜੀ, ਇਹਦੇ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ। ਇਹ ਸਾਰੇ ਪੀਸਾਂ ਦੀ ਕੱਟ ਰਹੂਗੀ 2.25 ਮੀਟਰ, 2 ਮੀਟਰ ਦੀ ਕੱਟ ਨਹੀਂ ਰਹਿਣੀ ਜੀ। ਇਹ ਪੀਸਾਂ ਦੀ ਕੱਟ ਰਹਿਣੀ ਹੈ 2.25 ਮੀਟਰ ਅਤੇ ਇਹਨਾਂ ਦਾ ਰੇਟ ਰਹਿਣਾ ਜੀ 350 ਰੁਪਏ ਦਾ 2.25 ਮੀਟਰ ਦਾ ਪੀਸ ਜੀ। ਇਹ ਵੀ ਤੁਸੀਂ ਆ ਕੇ ਕੱਲ੍ਹ ਖਰੀਦ ਸਕਦੇ ਹੋ ਜੀ, ਮੈਰੀਗੋਲਡ ਜੋ ਖਰੀਦਣਾ ਚਾਹੁੰਦੇ ਜੀ। ਹਾਂਜੀ, ਅਤੇ ਬਾਕੀ ਜੋ ਕਦੀ ਕਿਸੇ ਕਸਟਮਰ ਕੋਲ ਬੋਟਮਸ ਹੁੰਦੀ ਹੈ ਜੀ ਘਰ ਦੇ ਵਿੱਚ, ਤਾਂ ਉਹਨਾਂ ਨੂੰ ਸ਼ਰਟ ਚਾਹੀਦੀ ਹੁੰਦੀ, ਇੱਕ ਵਧੀਆ ਸ਼ਰਟ ਚਾਹੀਦੀ ਹੈ, ਤਾਂ ਤੁਸੀਂ ਬੋਟਮ ਲਿਆ ਕੇ ਇੱਕ ਵਧੀਆ ਸ਼ਰਟ ਮੈਚ ਕਰ ਸਕਦੇ ਹੋ ਵੈਲਵਟ ਦੀ ਜੀ, ਕਿਉਂਕਿ ਕਾਫੀ ਪ੍ਰਿੰਟਿੰਗ ਹੈ ਜੀ। ਤੁਸੀਂ ਦੇਖ ਸਕਦੇ ਹੋ ਕਾਫੀ ਡਿਜ਼ਾਈਨ ਆਏ ਆ ਵੈਲਵਟ ਦੇ। ਹਾਂਜੀ, ਇਹਨਾਂ ਨਾਲ ਤੁਹਾਡੀ ਸ਼ਰਟ ਮੈਚ ਹੋ ਜਾਣੀ ਹੈ ਜੀ। ਹਾਂਜੀ, ਜ਼ਿਆਦਾ ਆਪਾਂ ਵੀਡੀਓ ਲੰਮੀ ਨਹੀਂ ਕਰਦੇ ਜੀ, ਹੁਣ ਆਪਾਂ ਸਮ ਅਪ ਕਰਦੇ ਹਾਂ ਜੀ ਵੀਡੀਓ ਨੂੰ ਅਤੇ ਕੱਲ੍ਹ ਮਿਲਦੇ ਹਾਂ ਜੀ ਸਵੇਰੇ 10, 10:30 ਵਜੇ ਜੀ, ਦਿਨ ਸ਼ੁੱਕਰਵਾਰ ਨੂੰ, ਅਤੇ ਮਿਤੀ ਰਹੂਗੀ 6 ਤਾਰੀਖ। 6 ਤਾਰੀਖ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰੇ 10:30 ਵਜੇ ਵੈਲਵਟ ਦੇ ਕੱਟ ਪੀਸਾਂ ਨਾਲ ਅਤੇ ਚਨੂਨ ਦੇ ਦੁਪੱਟੇ ਦੀ ਆਫਰਾਂ ਦੇ ਨਾਲ ਆਪਾਂ ਤੁਹਾਨੂੰ ਮਿਲਾਂਗੇ। ਕੁਆਂਟਿਟੀ ਆਪਣੇ ਕੋਲ ਕਾਫੀ ਆ ਚੁੱਕੀ ਹੈ ਜੀ ਵੈਲਵਟ ਦੇ ਕੱਟ ਪੀਸਾਂ ਦੀ। ਮੈਰੀਗੋਲਡ ਦੇ ਕੱਟ ਪੀਸ ਵੀ ਨਾਲ ਰਹਿਣਗੇ ਜੀ। ਪਲੱਸ ਜੋ ਆਫਰਾਂ ਆਪਣੀਆਂ ਪਿਛਲੀ ਵੀਡੀਓ ਦੇ ਵਿੱਚ ਦਿੱਤੀਆਂ ਗਈਆਂ ਸੀ, ਜਿਵੇਂ ਕੋਟਰਾਈਜ਼ ਦੇ ਕੱਟ ਪੀਸ ਸੀ, ਪਲੱਸ ਟੈਬੀ ਕ੍ਰਸ਼ ਦੇ ਕੱਟ ਪੀਸ ਸੀ, ਉਹ ਸਾਰਾ ਕੁਛ ਕੱਲ੍ਹ ਵੀ ਮਿਲੂਗਾ ਜੀ। ਤੁਸੀਂ ਸ਼ੋਪ 'ਤੇ ਕੱਲ੍ਹ ਵਿਜ਼ਿਟ ਕਰਕੇ ਸਾਰੀਆਂ ਚੀਜ਼ਾਂ ਲੈ ਸਕਦੇ ਹੋ ਜੀ। ਟੈਬੀ ਕ੍ਰਸ਼ ਦੇ ਸੂਟਾਂ ਦਾ ਰੇਟ ਸੀ ਜੀ ਸਿਰਫ 350 ਰੁਪਏ ਦਾ 5 ਮੀਟਰ ਦਾ ਸੂਟ ਜੀ। ਹਾਂਜੀ, ਅਤੇ ਜੋ ਕੋਟਰਾਈਜ਼ ਦੀ ਸ਼ਰਟ ਸੀ ਜੀ, ਉਹ 600 ਰੁਪਏ ਦੀ ਸ਼ਰਟ ਸੀ। ਉਹਦੇ ਨਾਲ ਆਪਾਂ ਰਾਮਟੈਕਸ ਦੀ ਬੋਟਮ ਕਹੀ ਸੀ ਤੁਹਾਨੂੰ ਕਿ ਮੈਚਿੰਗ ਕਰਕੇ 1000 ਦਾ ਸੂਟ ਪੈ ਜਾਣਾ। ਜੇ ਕੋਈ ਕੋਟਰਾਈਜ਼ ਦਾ ਸੂਟ ਵੀ ਲੈਣਾ ਚਾਹੁੰਦਾ ਜੀ, ਉਹ ਵੀ ਤੁਹਾਨੂੰ ਮਿਲੂਗਾ ਜੀ। ਕੋਟਰਾਈਜ਼ ਦਾ ਸੂਟ ਤੁਹਾਨੂੰ ਸਲਵਾਰ ਸਮੇਤ 1000 ਦੇ ਵਿੱਚ ਪਊਗਾ ਜੀ। ਰਾਮਟੈਕਸ ਦੀ ਬੋਟਮ ਆਪਾਂ ਲਗਾਉਂਦੇ ਜੀ। ਅਗਰ ਆਪਾਂ ਏਕੇ ਟੈਕਸ ਦੀ ਬੋਟਮ ਲਗਾਵਾਂਗੇ ਜੀ ਕੋਟਰਾਈਜ਼ ਦੀ ਸ਼ਰਟ ਦੇ ਨਾਲ, ਤਾਂ ਤੁਹਾਡਾ ਸੂਟ 850 ਰੁਪਏ ਦਾ ਰਹਿ ਜਾਣਾ ਜੀ। ਬੋਟਮ ਨਾਲ ਬਹੁਤ ਫਰਕ ਪੈਂਦਾ ਜੀ ਰੇਟ ਦਾ। ਰਾਮਟੈਕਸ ਦੀ ਬੋਟਮ ਕੋਸਟਲੀ ਹੈ ਜੀ ਐਂਡ ਏਕੇ ਟੈਕਸ the bottom 250 ਰੁਪਏ ਦੇ ਵਿੱਚ ਪੈ ਜਾਂਦੀ ਹੈ ਜੀ। ਅਤੇ ਬਾਕੀ ਜੋ ਆਪਾਂ ਕੱਲ੍ਹ ਕੱਟ ਪੀਸ ਓਪਨ ਕਰ ਰਹੇ ਹਾਂ ਜੀ, ਰਸੀਆ ਬ੍ਰੈਂਡ ਦੇ ਵੈਲਵਟ ਦੇ ਕਰ ਰਹੇ ਹਾਂ ਜੀ। ਬਹੁਤ ਵਧੀਆ ਪ੍ਰਿੰਟਿੰਗ ਦੇ ਵਿੱਚ ਮਾਲ ਆਇਆ ਜੀ। ਹਜੇ ਆਪਾਂ ਤੀਸਰੀ ਕੱਟ ਓਪਨ ਨਹੀਂ ਕੀਤੀ ਹੈਗੀ ਜੀ। ਇਸ ਦੇ ਵਿੱਚ ਵੀ ਬਿਲਕੁਲ ਨਵੇਂ ਡਿਜ਼ਾਈਨ ਹੋ ਸਕਦੇ ਆ ਜੀ। ਅਤੇ ਕੱਲ੍ਹ ਆਪਾਂ ਇਹ ਪਹਿਲਾਂ ਇਹ ਦੋ ਇਕੱਠੇ ਹੀ ਓਪਨ ਕਰਾਂਗੇ ਜੀ। ਹਾਂਜੀ, ਜਦੋਂ ਰਿਸਪੋਂਸ ਬਾਕੀ ਕਸਟਮਰ ਜਿਵੇਂ ਜਿਵੇਂ ਆਈ ਗਿਆ ਜੀ, ਆਪਾਂ ਤੀਸਰੀ ਗੱਠ ਵੀ ਓਪਨ ਕਰ ਦੇਵਾਂਗੇ ਜੀ। ਹਾਂਜੀ, ਹੁਣ ਮਿਲਦੇ ਹਾਂ ਜੀ ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਹੁਤ ਬਹੁਤ thank you, thank you so much. ਬਹੁਤ ਬਹੁਤ ਧੰਨਵਾਦ ਜੀ।